ਬ੍ਰਹਮ ਗਿਆਨੀ ਮਹਾਂਪੁਰਸ਼ ਬਾਬਾ ਖੁਦਾ ਸਿੰਘ ਜੀ ਦੇ ਹਿਰਦਾਪੁਰ ਸਥਿਤ ਡੇਰੇ ਦੇ ਵਿੱਚ ਸੰਗਤਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਜੋ ਸਾਲਾਨਾ ਸਮਾਗਮ ਹੈ, ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ। ਬਹੁਤ ਬੜੀ ਗਿਣਤੀ ਦੇ ਵਿੱਚ ਜੋ ਸੰਗਤਾਂ ਨੇ ਬਾਬਾ ਖੁਦਾ ਸਿੰਘ ਜੀ ਨੂੰ ਦੀ ਬਰਸੀ ਦੇ ਮੌਕੇ ਇੱਥੇ ਉਹਨਾਂ ਨੂੰ ਨਤਮਸਤਕ ਹੋਣ ਲਈ ਪਹੁੰਚਦੀਆਂ ਨੇ। ਤੇ ਦੇਖ ਸਕਦੇ ਹੋ ਤੁਸੀਂ ਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜੋ ਸੰਗਤ ਪਹੁੰਚੀ ਹੋਈ ਹੈ। ਆਪ ਜੀ ਨੂੰ ਦੱਸ ਦਈਏ ਕਿ ਵੀ ਹੁਣ ਇੱਥੇ ਬਾਬਾ ਖੁਦਾ ਸਿੰਘ ਜੀ ਦੇ ਡੇਰੇ ਦੇ ਵਿੱਚ ਜੋ ਹੁਣ ਮੁੱਖ ਸੇਵਾਦਾਰ ਨੇ ਬਾਬਾ ਹਰਪ੍ਰੀਤ ਸਿੰਘ ਜੀ, ਉਹਨਾਂ ਦੀ ਦੇਖ ਰੇਖ ਦੇ ਵਿੱਚ, ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦੇਖ ਸੇਵ ਦੇ ਦੇ ਦੇਖ ਰੇਖ ਦੇ ਵਿੱਚ ਜੋ ਬਰਸੀ ਸਮਾਗਮ ਹੈ, ਉਹ ਬੜੀ ਧੂਮਧਾਮ ਦੇ ਨਾਲ ਬਾਬਾ ਹਰਪ੍ਰੀਤ ਸਿੰਘ ਜੀ ਦੀ ਦੇਖ ਰੇਖ 'ਚ ਮਨਾਏ ਜਾ ਰਹੇ ਹੈ। ਤੇ ਸੰਗਤਾਂ ਦੂਰੋਂ ਦਰਾਡਿਓਂ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਨੇ ਤੇ ਇੱਥੇ ਜੋ ਸਾਰੀਆਂ ਸੁੱਖਾਂ ਨੇ ਲੋਕਾਂ ਦੀਆਂ ਬਾਹਰ ਆਉਂਦੀਆਂ ਨੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਜਾਂਦੇ ਆ। ਰਾਗੀ ਢਾਡੀ ਆਪਣਾ ਜੋ ਕੀਰ ਜਸ ਗਾ ਕੇ, ਗੁਰੂ ਜਸ ਗਾ ਕੇ ਸੰਗਤਾਂ ਦਾ ਜੋ ਇੱਥੇ ਆਪ ਜੀ ਨੂੰ ਦੱਸ ਦਈਏ ਕਿ ਵੀ ਬਾਬਾ ਡ- ਖੁਦਾ ਸਿੰਘ ਜੀ ਨੇ ਇੱਥੇ ਤਪੱਸਿਆ ਕੀਤੀ ਸੀਗੀ ਤੇ ਜੋ ਬਾਬਾ ਜੀ ਦਾ ਇੱਥੇ ਭੌਰਾ ਸਾਹਿਬ ਵੀ ਸਥਿਤ ਹੈ ਤੇ ਭੌਰਾ ਸਾਹਿਬ ਦੇ ਵਿੱਚ ਬਾਬਾ ਜੀ ਦੀ ਜੋ ਵਿਸ਼ਾਲ ਮੂਰਤੀ ਫੋਟੋ ਹੈਗੀ ਹੈ ਤੇ ਭੌਰੇ ਦੇ ਵਿੱਚ ਸੰਗਤਾਂ ਦਰਸ਼ਨ ਕਰਦੀਆਂ ਨੇ ਤੇ ਅਲੌਕਿਕ ਇੱਕ ਦ੍ਰਿਸ਼ ਹੈ, ਬਹੁਤ ਹੀ ਠੰਡਕ ਇਸ ਭੌਰੇ ਦੇ ਵਿੱਚ ਤੇ ਭਗਤੀ ਦੇ ਪ੍ਰਤਾਪ ਦਾ ਵੀ ਜੋ ਇੱਥੇ ਫਲ ਦਿਖਦਾ ਹੈਗਾ। ਤੇ ਸੰਗਤਾਂ ਭੌਰਾ ਸਾਹਿਬ ਦੇ ਵਿੱਚ ਬੈਠ ਕੇ ਪਾਠ ਵੀ ਕਰਦੀਆਂ ਨੇ ਤੇ ਇੱਥੇ ਆਪਣੀਆਂ ਸੁੱਖਾਂ ਵੀ ਮੰਗਦੀਆਂ ਨੇ। ਤੇ ਜੋ ਬਾਬਾ ਜੀ ਨੇ ਸਾਰੀ ਇਹ ਸੰਪਤੀ ਹੈ, ਇਹ ਖੂਹ ਦੇ ਨਾਮ ਲਵਾਈ ਹੋਈ ਹੈ। ਤੇ ਦੇਖ ਸਕਦੇ ਹੋ ਤੁਸੀਂ ਕਿ ਜੋ ਲੰਗਰ ਹੈ ਉਹ ਤਿਆਰ ਹੋ ਰਿਹਾ ਤੇ ਜੋ ਸੰਗਤਾਂ ਹਰ ਸਾਲ ਇੱਥੇ ਆਉਂਦੀਆਂ ਨੇ ਤੇ ਜਿੱਥੇ ਗੁਰੂ ਜਸ ਗਾਉਂਦੀਆਂ ਨੇ, ਉੱਥੇ ਲੰਗਰ ਦਾ ਵੀ ਆਨੰਦ ਲੈਂਦੀਆਂ ਨੇ। ਤੇ ਆਪ ਜੀ ਨੂੰ ਦੱਸ ਦਈਏ, ਗੁਰਦੁਆਰਾ ਬਾਬਾ ਖੁਦਾ ਸਿੰਘ ਜੀ ਦਾ ਜੋ ਇਹ ਹਿਰਦਾਪੁਰ ਵਿਖੇ ਸਥਿਤ ਹੈ ਸਥਾਨ, ਤੇ ਸੰਗਤਾਂ ਹਰ ਸਾਲ ਇੱਥੇ ਬੜੀ ਧੂਮਧਾਮ ਦੇ ਨਾਲ ਬਾਬਾ ਖੁਦਾ ਸਿੰਘ ਜੀ ਦੀ ਬਰਸੀ ਹਰ ਸਾਲ ਮਨਾਉਂਦੀਆਂ ਨੇ। ਤੇ ਆਪ ਜੀ ਦੇਖ ਸਕਦੇ ਹੋ ਕਿ ਜੋ ਸੰਗਤਾਂ ਬਹੁਤ ਇੱਕ ਮਨ ਇੱਕ ਚਿੱਤ ਹੋ ਕੇ ਜੋ ਲੰਗਰ ਦੀ ਸੇਵਾ ਕਰ ਰਹੀਆਂ ਨੇ। ਤੇ ਆਪ ਜੀ ਨੂੰ ਵਿਖਾਉਂਦੇ ਹਾਂ ਸਾਰਾ ਜੋ ਇੱਥੇ ਬਰਸੀ ਸਮਾਗਮ ਹੈ।
ਤੇ ਖਾਲਸਾ ਜੀ, ਆਪਣੇ ਇਲਾਕੇ ਦੀ ਸ਼ਾਨ, ਸਾਡੇ ਇਲਾਕੇ ਦਾ ਮਾਣ, ਜਿਹੜਾ ਸੱਜਣ ਸਾਡੇ ਵਿੱਚੋਂ ਵਿਛੜ ਚੁੱਕਿਆ ਹੈ, ਉਹਦੇ ਆਤਮਿਕ ਸ਼ਾਂਤੀ ਲਈ ਵੀ ਮੈਂ ਅਰਦਾਸ ਕਰਦਾ ਹਾਂ। ਸਾਡੇ ਇਲਾਕੇ ਦਾ ਹੀਰਾ ਸੀ ਜੈਲਦਾਰ ਸੁਖਵਿੰਦਰ ਸਿੰਘ ਜੀ ਚੈੜੀਆਂ, ਤੇ ਸਾਡੇ ਇਲਾਕਾ ਖਾਲਸਾ ਜੀ ਉਹਦੇ ਬਿਨਾਂ ਖਾਲੀ ਹੋ ਗਿਆ। ਮੈਂ ਇਹ ਗੱਲ ਕਹਿਣ ਦੇ ਵਿੱਚ ਵੀ ਗੁਰੇਜ਼ ਨਹੀਂ ਕਰਾਂਗਾ। ਬਹੁਤ ਮਿੱਠ ਬੋਲੜਾ ਸੀ, ਮਲਾਪੜੇ ਸੁਭਾਅ ਦਾ ਮਾਲਕ ਸੀ, ਹਰ ਇੱਕ ਦੇ ਦੁੱਖ ਸੁੱਖ ਦਾ ਸਾਂਝੀ ਸੀ। ਹਰ ਪਰਿਵਾਰਾਂ ਦੇ ਵਿੱਚ ਜਾਣਾ, ਪਰਿਵਾਰਾਂ ਵਿੱਚ ਆਉਣਾ, ਉਹ ਸੱਜਣ ਦੀ ਘਾਟ ਅੱਜ ਸਾਡੇ ਇਲਾਕੇ ਨੂੰ ਲੜਕ ਰਹੀ ਹੈ। ਤੇ ਵੀਰ ਜੈਲਦਾਰ ਸੁਖਵਿੰਦਰ ਸਿੰਘ ਚੈੜੀਆਂ, ਮੈਂ ਉਹਨਾਂ ਦੀ ਆਤਮਿਕ ਸ਼ਾਂਤੀ ਦੇ ਲਈ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰਦਾ, ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਕੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ, ਇਹ ਦਿਲੋਂ ਅਰਦਾਸ ਹੈ ਮੇਰੀ ਉਸ ਸਨਮਾਨ ਵੀਰ ਚੈੜੀਆਂ ਦੇ ਬਾਰੇ। ਆਓ ਸੰਗਤ ਜੀ, ਮੈਂ ਬੇਨਤੀ ਕਰਦਾ ਜਾ ਰਿਹਾ ਸੀ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਫੜਨ ਦੇ ਵਾਸਤੇ ਇੱਕ ਮਸਤ ਹਾਥੀ ਦਾ ਇੰਤਜ਼ਾਮ ਕੀਤਾ ਗਿਆ, ਪ੍ਰਬੰਧ ਕਰ ਲਿਆ ਗਿਆ। ਸਾਡਾ ਦੁਨੀ ਚੰਦ ਕਰੇਗਾ, ਦੁਨੀ ਚੰਦ। ਪਰ ਖਾਲਸਾ ਜੀ, ਦੁਨੀ ਚੰਦ ਬੇਅਮਰਤਿਆ ਸੀ, ਇਹ ਕੱਚਾ ਸੀ, ਇਹ ਪਿੱਲਾ ਸੀ। ਤੇ ਖਾਲਸਾ ਜੀ, ਲੜੂੰਗਾ ਮੈਂ ਕਿਵੇਂ ਦੱਸ ਦੋ, ਹਾਥੀ ਨਾਲ ਨਾ ਬੰਦੇ ਦਾ ਮੇਲ ਕੋਈ। ਤੇ ਜਦੋਂ ਇਨਸਾਨ ਦਾ ਕਿਤੇ ਖਾਲਸਾ ਜੀ ਆਤਮ ਬਲ ਅੰਦਰੋਂ ਕਿਤੇ ਮਨੋਬਲ ਤੋਂ ਡਿੱਗ ਜਾਵੇ, ਫਿਰ ਜਿੱਡੇ ਮਰਜ਼ੀ ਤੁਸੀਂ ਧਰਵਾਸ ਦਿਓ, ਕਈ ਵਾਰ ਮਨੁੱਖ ਲੜਨ ਦੇ ਵਾਸਤੇ ਤਿਆਰ ਨਹੀਂ ਹੁੰਦਾ। ਗੜੀ ਭੌਖਾ ਸਾਹਿਬ ਦੇ ਸਾਡੇ ਸਤਿਗੁਰਾਂ ਦੀ ਕਿਰਪਾ ਹੈ, ਇਲਾਕੇ ਦੇ ਅੰਦਰ ਬੜੇ ਸਮਾਜ ਭਲਾਈ ਦੇ ਕਾਰਜ ਕਰਦੇ ਰਹਿੰਦੇ ਨੇ ਔਰ ਉਹਨਾਂ ਦੇ ਨਾਲ ਆਏ ਹੋਏ ਮੇਰੇ ਨੌਜਵਾਨ ਵੀਰ, ਮੈਂ ਉਹਨਾਂ ਦੀ ਚੜ੍ਹਦੀ ਕਲਾ ਦੇ ਵਾਸਤੇ ਅਰਦਾਸ ਕਰਦਾ, ਮੇਰੇ ਸਤਿਗੁਰੂ ਦੀ ਕਿਰਪਾ ਕਰਨ। ਬਾਬਾ ਹਰਜੀਤ ਸਿੰਘ ਹਰਮਨ ਸਾਹਿਬ ਆਏ ਨੇ, ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ। ਤੱਕਿਓ ਖਾਲਸਾ ਜੀ, ਬੇਅਮਰਤੀਆ ਕੱਚਾ ਤੇ ਪਿੱਲਾ, ਅੱਜ ਦੁਨੀ ਚੰਦ ਮਸੰਦ, ਅੱਜ ਕਲਗੀਧਰ ਪਾਤਸ਼ਾਹ ਕਾਬਲੀ ਗੌਰ ਲੈਣਾ ਤੇ ਕਾਬਲੀ ਗੌਰ ਅਰਦਾਸ ਆਪ ਜੀ ਦੀ ਖਿਦਮਤ ਦੇ ਅੰਦਰ ਜੋੜੀ ਇਉਂ ਬੇਨਤੀ।
ਲੜੂਗਾ ਮੈਂ ਕਿਵੇਂ ਦੱਸ ਦੋ, ਹਾਥੀ ਨਾਲ ਨਾ ਬੰਦੇ ਦਾ ਮੇਲ ਕੋਈ। ਲੜੂਗਾ ਮੈਂ ਕਿਵੇਂ ਦੱਸ ਦੋ, ਹਾਥੀ ਨਾਲ ਨਾ ਬੰਦੇ ਦਾ ਮੇਲ ਕੋਈ।
ਗੱਲ ਸਾਥੀਆਂ ਨੂੰ ਦੁਨੀਆ ਸੁਣਾਵਦਾ, ਗੱਲ ਸਾਥੀਆਂ ਨੂੰ ਦੁਨੀਆ ਸੁਣਾਵਦਾ, ਕਹਿੰਦੇ ਮੈਨੂੰ ਤਾਂ ਭਰਾਵਾ ਡਰ ਆਵਦਾ, ਕਹਿੰਦੇ ਮੈਨੂੰ ਤਾਂ ਭਰਾਵਾ ਡਰ ਆਵਦਾ, ਕਹਿੰਦਾ ਮੈਨੂੰ ਤਾਂ ਭਰਾਵਾ ਡਰ ਆਵਦਾ। ਹੋ ਗੁਰੂ ਲੱਗਾ ਮਰਵਾਉਣ ਮੇਰੀ ਜ਼ਿੰਦਗੀ ਮੁਕਾਉਣ, ਮੇਰੀ ਦਿਸਣਾ ਭਰਾਵਾ ਹੁਣ ਕੋਈ। ਲੜੂਗਾ ਮੈਂ ਕਿਵੇਂ ਦੱਸਦਾ, ਹੱਥ ਨਾਲ ਨਾ ਬੰਦੇ ਦਾ ਮੇਲ ਕੋਈ। ਲੜੂਗਾ ਮੈਂ ਕਿਵੇਂ ਦੱਸਦਾ, ਹੱਥ ਨਾਲ ਨਾ ਬੰਦੇ ਦਾ ਮੇਲ ਕੋਈ। ਤੇ ਜ਼ਾਲਮਾ, ਉਹਦੇ ਗੁਰੂ ਅਰਜਨ ਤੇ ਜ਼ਾਲਮਾ ਲਿਆ ਰਚ ਕੇ ਜ਼ੁਲਮ ਕਮਾ ਹੈ, ਉੱਚਾ ਬੁਰਜ ਹਜ਼ੂਰ ਦਾ। ਉੱਚਾ ਬੁਰਜ ਹਜ਼ੂਰ ਦਾ, ਜਿਹਨੂੰ ਵੇਖੇ ਜੱਗ ਪਿਆ ਹੈ, ਸਤਿਗੁਰ ਪੰਜਵੇਂ ਪਾਤਸ਼ਾਹ। ਹੈ ਸਤਿਗੁਰ ਪੰਜਵੇਂ ਪਾਤਸ਼ਾਹ, ਜਿੱਥੇ ਲੈ ਸ਼ਹੀਦੀ ਪਾ ਵੀਰਾ ਸੀਸ ਨਿਵਾ ਕੇ ਆਪਣਾ।
ਇਹ ਜੋ ਅਸਥਾਨ ਹੈ, ਇਹ ਖੇੜੀ ਪਿੰਡ ਅਤੇ ਹਿਰਦਾਪੁਰ ਪਿੰਡ ਦੀ ਸੰਗਤ ਵੱਲੋਂ ਮਹਾਂਪੁਰਸ਼ ਬਾਬਾ ਖੁਦਾ ਸਿੰਘ ਜੀ ਨੂੰ ਦਸ ਕਿੱਲੇ ਜ਼ਮੀਨ ਦਾਨ ਕੀਤੀ ਗਈ ਸੀ ਉੱਨੀ ਸੌ ਪੰਜ ਵਿੱਚ। ਉਸ ਤੋਂ ਬਾਅਦ ਇਹ ਸਥਾਨ ਹੌਲੀ ਹੌਲੀ ਪ੍ਰਫੁੱਲਤ ਹੋਇਆ। ਬਾਬਾ ਜੀ ਵੱਲੋਂ ਜਦੋਂ ਬਰਸਾਤ ਦਾ ਸਮਾਂ ਹੁੰਦਾ ਸੀ ਤਾਂ ਇੱਥੇ ਸਾਧੂਆਂ ਦੀਆਂ ਮੰਡਲੀਆਂ ਇਕੱਠੀਆਂ ਹੁੰਦੀਆਂ ਸਨ। ਚਾਰ ਚਾਰ ਪੰਜ ਪੰਜ ਸੌ ਸਾਧੂ ਨਿਰਮਲੇ, ਉਦਾਸੀ ਅਤੇ ਹੋਰ ਭੇਖਾਂ ਦੇ ਆ ਕੇ ਇੱਥੇ ਰਹਿੰਦੇ ਸਨ। ਬਾਬਾ ਜੀ ਵੱਲੋਂ ਵੱਖਰੀਆਂ ਵੱਖਰੀਆਂ ਉਹਨਾਂ ਨੂੰ ਕੁਟੀਆਂ ਝੁੰਗੀਆਂ ਬਣਵਾਈਆਂ ਹੋਈਆਂ ਸਨ ਅਤੇ ਦਸਾਂ ਕਿੱਲਿਆਂ ਦੇ ਵਿੱਚ ਉਸ ਸਮੇਂ ਬਾਬਾ ਜੀ ਖੁਦਾ ਸਿੰਘ ਜੀ ਵੱਲੋਂ ਦਸਾਂ ਕਿੱਲਿਆਂ ਵਿੱਚ ਬਾਗ ਲਵਾਇਆ ਹੋਇਆ ਸੀ, ਜਿਸ ਵਿੱਚ ਭਾਂਤ ਭਾਂਤ ਦੇ ਫਲ ਹੁੰਦੇ ਸਨ ਅਤੇ ਖੂਹ ਲਵਾਇਆ ਹੋਇਆ ਸੀ, ਜਿਸ ਦੇ ਇੱਕ ਬਲਦ ਰੱਖਿਆ ਹੋਇਆ ਸੀ, ਹੰਟ ਨਾਲ ਇਸ ਦੀ ਸਿੰਚਾਈ ਕੀਤੀ ਜਾਂਦੀ ਸੀ। ਹੁਣ ਮੋਟਰ ਲੱਗ ਗਈ ਹੈ ਅਤੇ ਦਸੇ ਕਿੱਲੇ ਸੈਂਜੂ ਹਨ। ਹਰ ਸਾਲ ਇਕੱਤੀ ਜੁਲਾਈ ਨੂੰ ਬਾਬਾ ਜੀ ਉੱਨੀ ਸੌ ਛੱਤੀ ਵਿੱਚ ਚੜ੍ਹਾਈ ਅੰਮ੍ਰਿਤਸਰ ਜਾ ਕੇ ਚੜ੍ਹਾਈ ਕਰ ਗਏ ਸਨ। ਉਹਨਾਂ ਦੀ ਯਾਦ ਨੂੰ ਸਮਰਪਿਤ ਹਰ ਸਾਲ ਇਕੱਤੀ ਜੁਲਾਈ ਨੂੰ ਹਰ ਸਾਲ ਇਹ ਬਰਸੀ ਮਨਾਈ ਜਾਂਦੀ ਹੈ, ਜਿਸ ਵਿੱਚ ਦੇਸਾਂ ਵਿਦੇਸ਼ਾਂ ਤੋਂ ਨੌਜਵਾਨ ਆ ਕੇ ਅਤੇ ਇਲਾਕਾ ਨਿਵਾਸੀ ਆ ਕੇ ਸੰਗਤਾਂ ਦੇ ਸਹਿਯੋਗ ਨਾਲ ਇਸ ਬਰਸੀ ਵਿੱਚ ਆਪਣਾ ਹਿੱਸਾ ਪਾਉਂਦੇ ਹਨ। ਭਾਂਤ ਭਾਂਤ ਦੀਆਂ ਮਠਿਆਈਆਂ ਅਤੇ ਸਬਜ਼ੀਆਂ, ਪਕੌੜਿਆਂ ਦੇ ਲੰਗਰ ਚੱਲਦੇ ਹਨ। ਸੋ ਬਾਬਾ ਜੀ ਵੱਲੋਂ ਜੋ ਸੰਗਤਾਂ ਆਉਂਦੀਆਂ ਹਨ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕੀਤੀਆਂ ਜਾਂਦੀਆਂ ਹਨ। ਲੋਕ ਸ੍ਰੀ ਅਖੰਡ ਪਾਠ ਸਾਹਿਬ ਦੀਆਂ ਸੁੱਖਣਾ ਸੁੱਖਦੇ ਹਨ ਅਤੇ ਆਪਣੀਆਂ ਮਨੋਕਾਮਨਾ ਇੱਥੋਂ ਪੂਰੀਆਂ ਕਰਕੇ ਜਾਂਦੇ ਹਨ। ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਸੋ ਸਾਧ ਸੰਗਤ ਵੱਲੋਂ ਅਤੇ ਇਲਾਕਾ ਨਿਵਾਸੀਆਂ ਵੱਲੋਂ ਇਹ ਸਾਰਾ ਸਮਾਗਮ ਰਲ ਮਿਲ ਕੇ ਹਰ ਸਾਲ ਇਕੱਤੀ ਜੁਲਾਈ ਨੂੰ ਮਨਾਇਆ ਜਾਂਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਬਾਬਾ ਜੀ, ਉਰੇ ਕੋਈ ਹੋਰ ਵੀ ਜਿਹੜੇ ਪਾਵਨ ਦਿਨ ਜਾਂ ਸਮਾਗਮ ਕਰਵਾਏ ਜਾਂਦੇ ਇਸ ਤੋਂ ਇਲਾਵਾ ਜੀ?
ਸਾਧ ਸੰਗਤ ਜੀ, ਇੱਥੇ ਹਰ ਮਹੀਨੇ ਦੀ ਪੂਰਨਮਾਸੀ ਰਾਤ ਨੂੰ ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ ਮਨਾਈ ਜਾਂਦੀ ਹੈ, ਜਿਸ ਵਿੱਚ ਖੀਰ ਦਾ ਲੰਗਰ ਦੇਸੀ ਦਵਾਈਆਂ ਪਾ ਕੇ ਤਿਆਰ ਕੀਤਾ ਜਾਂਦਾ ਹੈ, ਜਿਸ ਨਾਲ ਸਰੀਰ ਦੇ ਕਈ ਰੋਗ ਦੂਰ ਹੁੰਦੇ ਹਨ। ਦੂਰ ਦੂਰ ਤੋਂ ਆ ਕੇ ਸੰਗਤ ਖੀਰ ਦਾ ਲੰਗਰ ਛਕਣ ਲਈ ਪੂਰਨਮਾਸੀ ਨੂੰ ਆਪਣੀ ਹਾਜ਼ਰੀ ਭਰਦੀ ਹੈ। ਅਤੇ ਇਸ ਸਥਾਨ ਦੇ ਉੱਤੇ ਸਰਕਾਰ ਵੱਲੋਂ ਇਹ ਹਰ ਸਾਲ ਉਹ ਇੱਥੇ ਆ ਕੇ ਵੋਟਾਂ ਦੇ ਟਾਈਮ ਵਿੱਚ ਆਪਣਾ ਵਾਅਦਾ ਤਾਂ ਕਰ ਜਾਂਦੇ ਹਨ ਕਿ ਇਸ ਸਥਾਨ ਨੂੰ ਨਦੀ ਉੱਤੇ ਪੁਲ ਵੀ ਲਗਾਇਆ ਜਾਏਗਾ ਅਤੇ ਰਾਹ ਨੂੰ ਵੀ ਪੱਕਾ ਕਰਿਆ ਜਾਏਗਾ, ਪਰ ਥੋੜ੍ਹੀ ਜਿਹੀ ਸੜਕ ਪੱਕੀ ਨਦੀ ਤੱਕ ਹੋਈ ਹੋਈ ਹੈ ਪਿੰਡ ਖੇੜੀ ਤੋਂ, ਜਿਸ ਦੀ ਹਾਲਤ ਵੀ ਬਹੁਤ ਖਸਤਾ ਹੈ, ਥਾਂ ਥਾਂ ਤੋਂ ਟੁੱਟੀ ਪਈ ਹੈ।
ਬਿਲਕੁਲ, ਮੈਂ ਤੁਹਾਨੂੰ ਇਹੀ ਪੁੱਛਣ ਲੱਗਿਆ ਤਾਂ ਵੀ ਜਿਹੜੀ ਸੜਕ ਇੱਕੋ ਇੱਕ ਰਸਤਾ ਏ, ਪਰ ਉਹਦੀ ਹਾਲਤ ਬੜੀ ਖਰਾਬ ਹੈ ਜੀ।
ਹਾਂ,
ਅ, ਆਉਂਦੇ ਹੋਏ ਕਈ ਵਾਹਨ ਜਿਹੜੇ ਸਕੂਟਰ ਤੇ ਆ ਰਹੇ ਤੇ ਉਹ ਘੁੰਮ ਕੇ, ਰੇਤਾ ਬਹੁਤ ਹੈ ਜੀ ਉੱਥੇ।
ਗਿਰਦੇ ਗਿਰਦੇ ਗਿਰਦੇ।
ਅ, ਇਹ ਕਦੋਂ ਸੜਕ ਬਣੀ ਹੈ ਜਾਂ ਫਿਰ ਸਰਕਾਰ ਨੂੰ ਕੀ ਤੁਸੀਂ ਅਪੀਲ ਕਰਨਾ ਚਾਹੁੰਦੇ ਆ ਜੀ?
ਇਹ ਸੜਕ ਨੂੰ ਬਣੀ ਨੂੰ ਤਕਰੀਬਨ ਚਾਰ ਸਾਲ ਹੋ ਗਏ ਹਨ, ਪਰ ਇਸ ਦੀ ਹਾਲਤ ਬਹੁਤ ਖਸਤਾ ਹੋ ਚੁੱਕੀ ਹੈ। ਅਸੀਂ ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਨ ਕਿ ਜਿਹੜੇ ਲੀਡਰ ਵੋਟਾਂ ਦੇ ਟਾਈਮ ਵਿੱਚ ਇੱਥੇ ਆ ਕੇ ਵਾਅਦੇ ਕਰ ਜਾਂਦੇ ਹਨ, ਉਹ ਆਪਣੇ ਵਾਅਦਿਆਂ ਨੂੰ ਪੂਰਾ ਕਰਨ ਅਤੇ ਇਸ ਸੜਕ, ਇਸ ਨਦੀ ਉੱਤੇ ਪੁਲ ਦਾ ਪ੍ਰਬੰਧ ਕੀਤਾ ਜਾਵੇ ਅਤੇ ਬਾਕੀ ਰਹਿੰਦੀ ਸੜਕ ਨੂੰ ਜਿਹੜੀ ਪਿਛਲੀ ਹੈ ਉਸ ਦੀ ਰਿਪੇਅਰ ਕੀਤੀ ਜਾਵੇ ਤੇ ਬਾਕੀ ਕੱਚੇ ਰਾਹ ਨੂੰ ਪੱਕਾ ਕੀਤਾ ਜਾਵੇ। ਤਾਂ ਕਿ
ਤੇ ਬਾਬਾ ਜੀ, ਹੁਣ ਜਿਹੜੀ ਇਹ ਸਥਾਨ ਦੀ ਸੇਵਾ ਸੰਭਾਲ ਕੌਣ ਕਰ ਰਹੇ ਹੈ ਜੀ?
ਇਸ ਸਥਾਨ ਦੀ ਸੇਵਾ ਬਾਬਾ ਹਰਪ੍ਰੀਤ ਸਿੰਘ ਜੀ ਕਰ ਰਹੇ ਹਨ, ਜੋ ਬੜੀ ਲਗਨ ਨਾਲ ਇੱਥੇ ਆਪਣਾ ਕੰਮ ਕਰ ਰਹੇ ਹਨ ਅਤੇ ਭਜਨ ਬਾਣੀ ਵੀ ਕਰ ਰਹੇ ਹਨ ਤੇ ਸੰਗਤਾਂ ਨੂੰ ਸਿੱਧੇ ਰਾਹ ਤੇ ਤੋਰ ਰਹੇ ਹਨ ਅਤੇ ਨਸ਼ੇ ਪੱਤੇ ਤੋਂ ਵੀ ਇੱਥੇ ਇਹਨਾਂ ਨੇ ਕਈ ਅ, ਨੌਜਵਾਨਾਂ ਦਾ ਨਸ਼ੇ ਪੱਤੇ ਤੋਂ ਛੁਟਕਾਰਾ ਦਵਾਇਆ ਹੈ ਅਤੇ ਹੁਣ ਵੀ ਇਹ ਉਪਰਾਲਾ ਕਰ ਰਹੇ ਹਨ। ਜੋ ਬੱਚਾ ਆਪਣੇ ਅ, ਘਰ ਦੇ ਆਪਣੀ ਅ, ਅ, ਘਰ ਦੇ ਆਪਣੀ ਮਰਜ਼ੀ ਨਾਲ ਇੱਥੇ ਕਿਸੇ ਬੱਚੇ ਨੂੰ ਜੇ ਛੱਡਦੇ ਹਨ ਤਾਂ ਉਸ ਨੂੰ ਉਹ ਖੁਰਾਕ ਵੀ ਚੰਗੀ ਦਿੰਦੇ ਹਨ ਤੇ ਉਸ ਦਾ ਨਸ਼ੇ ਪੱਤੇ ਤੋਂ ਵੀ ਛੁਟਕਾਰਾ ਕਰਵਾਉਂਦੇ ਹਨ।
ਫਤਿਹ ਬੁਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ।
ਕਰੂਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਚੈਨਲ ਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੰਤ ਬਾਬਾ ਹਰਪ੍ਰੀਤ ਸਿੰਘ ਵੱਲੋਂ ਇਸ ਸਾਲਾਨਾ ਬਰਸੀ ਧੰਨ ਧੰਨ ਬਾਬਾ ਖੁਦਾ ਜੀ ਜੋ ਮਨਾਈ ਜਾਂਦੀ ਹੈ, ਉਹਦੇ ਸੰਬੰਧ ਆਉਣ ਦੇ ਸੰਗਤਾਂ ਦਾ, ਆਪ ਚੈਨਲ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸੋ ਮੈਂ ਤਾਂ ਫਿਰ ਤਹਿ ਦਿਲੋਂ ਆਪ ਚੈਨਲ ਵੀਰਾਂ ਨੂੰ ਬੇਨਤੀ ਕਰਦਾ ਹੈ ਕਿ ਜਿੱਥੇ ਵੀ ਇਹੋ ਜਿਹੇ ਪ੍ਰੋਗਰਾਮ ਹੁੰਦੇ ਨੇ, ਉਹਨੂੰ ਕਵਰ ਕਰਕੇ ਇਸ ਸੰਸਾਰ ਪਹੁੰਚਾਇਆ ਜਾਵੇ, ਤਾਂ ਜੋ ਸਾਡੇ ਲੋਕਾਂ ਨੂੰ ਇਹ ਸਿੱਖਿਆ ਮਿਲ ਸਕੇ ਇਸ ਸਥਾਨਾਂ ਦੀ, ਹੋਰ ਸਥਾਨਾਂ ਦੀ। ਉਹ ਅੰਤ ਵਿੱਚ ਫਿਰ ਮੈਂ ਧੰਨਵਾਦੀ ਹਾਂ ਇਸ ਚੈਨਲ ਦਾ, ਸੰਗਤਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।